ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ, ਬੜੀ ਵੱਡੀ ਦੇਣ ਹੈ ਉਹਨਾਂ ਦੀ। ਚਾਹੇ ਐਗਰੀਕਲਚਰ ਦੀ ਗੱਲ ਕਰੀਏ, ਚਾਹੇ ਅਸੀਂ ਸਨਅਤਾਂ ਦੀ ਗੱਲ ਕਰੀਏ, ਚਾਹੇ ਡਾਕਟਰੀ ਸਹੂਲਤਾਂ ਦੀ ਗੱਲ ਕਰੀਏ, ਐਜੂਕੇਸ਼ਨ ਦੀ ਗੱਲ ਕਰੀਏ। ਅੱਜ ਅਸੀਂ ਛੋਟਾ ਜਿਹਾ ਉਪਰਾਲਾ 21 ਨਵੰਬਰ ਨੂੰ ਆਧੁਨਿਕ ਭਾਰਤ ਦੇ ਨਿਰਮਾਤਾ ਪੰਡਿਤ ਜਵਾਹਰ ਲਾਲ ਨਹਿਰੂ ਇਸ ਵਿਸ਼ੇ 'ਤੇ ਇੱਕ ਵਿਚਾਰ ਗੋਸ਼ਟੀ ਸਮਝੋ ਅਸੀਂ ਕਰਨ ਜਾ ਰਹੇ ਹਾਂ। ਧਰਮ ਦੇ ਨਾਂ 'ਤੇ, ਜਾਤ ਪਾਤ ਦੇ ਨਾਂ 'ਤੇ ਸਮਾਜ ਦੀਆਂ ਵੰਡੀਆਂ ਪਾ ਰਹੇ ਹਾਂ, ਵੋਟਾਂ ਲੈ ਰਹੇ ਹਾਂ। ਫਿਰ ਜਿਹੜੀਆਂ ਉਹਨਾਂ ਨੇ ਜੇਲ੍ਹ ਦੇ ਵਿੱਚੋਂ ਲੈਟਰ ਇੰਦਰਾ ਗਾਂਧੀ ਦੇ ਨਾਮ ਲਿਖੇ, ਤੇ ਇਹ ਸਾਰੀਆਂ ਗੱਲਾਂ ਇੱਕ ਸਿੱਖਿਆ ਦੇਣ ਵਾਲੀਆਂ ਨੇ। ਤੁਸੀਂ ਕਿਸ ਪਾਸੇ ਨੂੰ ਸਾਡਾ ਸਮਾਜ ਜਾ ਰਿਹਾ? ਤੇ ਵੱਡੀ ਗੱਲ ਮੈਂ ਤਾਂ ਇਹ ਕਹੂੰਗਾ, ਅਸੀਂ ਸੰਤ ਸਿੰਘ ਸੇਖੋਂ ਦੀ ਵੀ ਜ਼ਮਾਨਤ ਜ਼ਬਤ ਕਰਾਉਂਦੇ ਹਾਂ, ਅਸੀਂ ਡਾਕਟਰ ਮਨਮੋਹਨ ਸਿੰਘ ਨੂੰ ਵੀ ਹਰਾਉਂਦੇ ਹਾਂ, ਅਸੀਂ ਫੂਲਨ ਦੇਵੀ ਨੂੰ ਜਿਤਾਉਂਦੇ ਹਾਂ। ਸਾਡੀ ਸੋਚ ਦੇ ਵਿੱਚ ਪਤਾ ਨਹੀਂ ਕੀ ਵੜਿਆ ਹੋਇਆ।
ਤੁਸੀਂ ਦੇਖ ਰਹੇ ਹੋ Punjab AMPM। ਗੱਲਬਾਤ ਕਰਨ ਦੇ ਲਈ ਅੱਜ ਸਾਡੇ ਨਾਲ ਜੁੜੇ ਨੇ ਇੱਕ ਬਹੁਤ ਹੀ ਖਾਸ ਸ਼ਖਸੀਅਤ ਕੇ ਕੇ ਬਾਵਾ ਜੀ। ਗੱਲਬਾਤ ਕਰਨ ਲੱਗੇ ਹਾਂ ਪੰਡਿਤ ਜਵਾਹਰ ਲਾਲ ਨਹਿਰੂ ਜੀ ਦੇ ਬਾਰੇ। ਦੱਸ ਦਈਏ ਕਿ ਆਧੁਨਿਕ ਭਾਰਤ ਦੇ ਨਿਰਮਾਤਾ ਉਹਨਾਂ ਨੂੰ ਕਿਹਾ ਜਾਂਦਾ ਵੈ। ਆਧੁਨਿਕ ਭਾਰਤ ਦੇ ਨਿਰਮਾਤਾ ਕਿਉਂ ਕਿਹਾ ਜਾਂਦਾ ਵੈ, ਕੀ ਉਹਨਾਂ ਦੀ ਦੇਣ ਸੀ, ਇਸ ਦੇ ਬਾਰੇ ਜੋ ਕਿ ਡੂੰਘਾਈ ਦੇ ਨਾਲ ਗੱਲਬਾਤ ਕਰਦੇ ਆ ਕੇ ਕੇ ਬਾਵਾ ਜੀ ਦੇ ਨਾਲ। ਬਾਬਾ ਜੀ, ਪਹਿਲਾਂ ਬਹੁਤ ਬਹੁਤ ਸ਼ੁਕਰੀਆ ਸਮਾਂ ਦੇਣ ਦੇ ਲਈ। ਜਿਸ ਤਰ੍ਹਾਂ ਕਿਹਾ ਜਾਂਦਾ ਹੈ ਕਿ ਪੰਡਿਤ ਜਵਾਹਰ ਲਾਲ ਨਹਿਰੂ, ਉਹਨਾਂ ਦਾ ਯੋਗਦਾਨ ਹੈ ਜੋ ਕਿ ਭਾਰਤ ਦੇ ਨਿਰਮਾਣ ਦੇ ਵਿੱਚ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ ਔਰ ਬਹੁਤ ਵੱਡੇ ਉੱਚੇ ਪੱਧਰ 'ਤੇ ਹੈ। ਇਸ ਬਾਰੇ ਥੋੜ੍ਹੀ ਡੂੰਘਾਈ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ।
ਗੱਲ ਹੈ ਜੀ, ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ, ਬੜੀ ਵੱਡੀ ਦੇਣ ਹੈ ਉਹਨਾਂ ਦੀ। ਚਾਹੇ ਐਗਰੀਕਲਚਰ ਦੀ ਗੱਲ ਕਰੀਏ, ਚਾਹੇ ਅਸੀਂ ਸਨਅਤਾਂ ਦੀ ਗੱਲ ਕਰੀਏ, ਚਾਹੇ ਡਾਕਟਰੀ ਸਹੂਲਤਾਂ ਦੀ ਗੱਲ ਕਰੀਏ, ਐਜੂਕੇਸ਼ਨ ਦੀ ਗੱਲ ਕਰੀਏ, ਅਤੇ ਲੋਕਾਂ ਦੇ ਲਈ ਜਿਹੜੇ ਕਿੱਤਾ ਸਾਧਨ ਪੈਦਾ ਕਰਕੇ ਦਿੱਤੇ, ਹਰ ਖੇਤਰ ਦੇ ਵਿੱਚ ਮੈਂ ਸਮਝਦਾ ਪੰਡਿਤ ਜਵਾਹਰ ਲਾਲ ਨਹਿਰੂ ਜੀ ਦਾ ਵੱਡਾ ਯੋਗਦਾਨ ਹੈ। ਅਤੇ ਅੱਜ ਅਸੀਂ ਛੋਟਾ ਜਿਹਾ ਉਪਰਾਲਾ 21 ਨਵੰਬਰ ਨੂੰ ਆਧੁਨਿਕ ਭਾਰਤ ਦੇ ਨਿਰਮਾਤਾ ਪੰਡਿਤ ਜਵਾਹਰ ਲਾਲ ਨਹਿਰੂ ਇਸ ਵਿਸ਼ੇ 'ਤੇ ਇੱਕ ਵਿਚਾਰ ਗੋਸ਼ਟੀ ਸਮਝੋ ਅਸੀਂ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ Punjab ਦੇ ਨੇਤਾ ਅਸੀਂ ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ ਜੀ, ਸੁਖਜਿੰਦਰ ਰੰਧਾਵਾ ਜੀ, ਗੇਲ ਸ਼ਰਮਾ ਜੀ, ਡਾਕਟਰ ਅਮਰ ਸਿੰਘ ਜੀ ਮੈਂਬਰ ਆਫ ਪਾਰਲੀਮੈਂਟ, ਹੋਰ ਅਜਿਹੀਆਂ ਮੈਡਮ ਰਜਿੰਦਰ ਕੌਰ ਭੱਠਲ ਜੀ, ਇਹ ਸਾਰੇ ਪੁੱਜ ਰਹੇ ਨੇ। ਅਤੇ ਤਾਂ ਕਿ ਅਸੀਂ, ਕਿਉਂਕਿ ਮੈਂ ਸਮਝਦਾ ਕਿ ਉਹਨਾਂ ਨੇਤਾਵਾਂ ਨੂੰ ਉਹਨਾਂ ਦੀ ਜੋ ਦੇਸ਼ ਨੂੰ ਦੇਣ ਹੈ ਉਸ ਦੇ ਬਾਰੇ ਵਿਚਾਰ ਚਰਚਾ ਹੋਵੇ, ਕਿਉਂਕਿ ਅੱਜ ਦੇਸ਼ ਕਿਸ ਪਾਸੇ ਨੂੰ ਜਾ ਰਿਹਾ ਹੈ। ਅੱਜ ਅਸੀਂ ਧਰਮ ਦੇ ਨਾਂ ਤੇ, ਜਾਤ ਪਾਤ ਦੇ ਨਾਂ ਤੇ ਸਮਾਜ ਦੀਆਂ ਵੰਡੀਆਂ ਪਾ ਰਹੇ ਹਾਂ, ਵੋਟਾਂ ਲੈ ਰਹੇ ਹਾਂ। ਤੇ ਅੱਜ ਦੇਸ਼ ਦਾ ਜਿਹੜਾ ਕਿ ਮੈਂ ਸਮਝਦਾ ਪੋਲੀਟੀਕਲ ਪਾਰਟੀਆਂ ਦਾ, ਸਰਕਾਰਾਂ ਦਾ ਰੋਲ ਹੁੰਦਾ, ਕਿਤੇ ਨਾ ਕਿਤੇ ਉਹ ਆਪਣੀ ਲਾਈਨ ਤੋਂ ਹਿੱਲ ਗਈਆਂ ਨੇ, ਜਿਹੜਾ ਕਿ ਦੇਸ਼ ਦੇ ਲੋਕਤੰਤਰ ਲਈ ਇੱਕ ਖਤਰੇ ਵਾਲੀ ਗੱਲ ਹੈ।
ਬਿਲਕੁਲ ਜੀ। ਜਿਸ ਤਰ੍ਹਾਂ ਜਵਾਹਰ ਲਾਲ ਨਹਿਰੂ ਜੋ ਕਿ ਇੱਕ ਖੁਦ ਰਾਈਟਰ ਵੀ ਸੀ, ਉਹਨਾਂ ਦੀਆਂ ਕਿਤਾਬਾਂ ਵੀ ਜੋ ਕਿ ਲੋਕਾਂ ਦੇ ਜ਼ਿਹਨ ਦੇ ਵਿੱਚ ਬਹੁਤ ਕੁਝ ਉਹ ਦਿੰਦੀਆਂ ਨੇ ਜੋ ਸ਼ਾਇਦ ਉਹਨਾਂ ਦੇ ਜਾਣ ਤੋਂ ਬਾਅਦ ਜ਼ਰੂਰੀ ਸੀਗਾ ਸਮਾਜ ਤੱਕ ਪਹੁੰਚਣਾ, ਉਹਨਾਂ ਦੇ ਵਿਚਾਰ ਜੋ ਹਮੇਸ਼ਾ ਲੋਕਾਂ ਦੇ ਵਿੱਚ ਜਿਉਂਦੇ ਨੇ।
ਤੁਸੀਂ ਆਹ ਦੇਖੋ, ਆਹ ਉਹਨਾਂ ਦੀਆਂ ਤਿੰਨ ਬੁੱਕਸ ਨੇ। ਹਾਂਜੀ, ਇਹ ਉਹਨਾਂ ਦੀ ਜਿਹੜੀ ਆਟੋਬਾਇਓਗ੍ਰਾਫੀ ਹੈ, ਹਾਂਜੀ, ਇਹ ਉਹਨਾਂ ਦੀ ਬੁੱਕ ਜਦ ਪੜ੍ਹਾਂਗੇ ਤਾਂ ਕੋਈ ਵੀ ਪੜ੍ਹਦਾ ਤਾਂ ਉਹਨੂੰ ਪਤਾ ਲੱਗਦਾ ਕਿ ਉਹਨਾਂ ਦੇ ਜੀਵਨ ਬਾਰੇ। ਇਹ ਦੇਖੋ ਨਹਿਰੂ ਜੀ ਜਿਹੜੀ ਡਿਸਕਵਰੀ ਆਫ ਇੰਡੀਆ ਤੇ ਜਿਹੜੀ ਉਹਨਾਂ ਦੀ ਮੈਂ ਸਮਝਦਾ ਇੱਕ ਕਾਢ, ਇੱਕ ਸੋਚ, ਇੱਕ ਵਿਚਾਰ ਜਿਹੜਾ ਇੰਡੀਆ ਦੇ ਬਾਰੇ, ਇੰਡੀਆ ਲਈ। ਫਿਰ ਜਿਹੜੀਆਂ ਉਹਨਾਂ ਨੇ ਜੇਲ੍ਹ ਦੇ ਵਿੱਚੋਂ ਲੈਟਰ ਇੰਦਰਾ ਗਾਂਧੀ ਦੇ ਨਾਮ ਲਿਖੇ, ਤੇ ਇਹ ਸਾਰੀਆਂ ਗੱਲਾਂ ਇੱਕ ਸਿੱਖਿਆ ਦੇਣ ਵਾਲੀਆਂ ਨੇ, ਸਾਨੂੰ ਹਲੂਣਾ ਦੇਣ ਵਾਲੀਆਂ ਨੇ, ਸਾਨੂੰ ਕੁਝ ਦੱਸਦੀਆਂ ਨੇ। ਤੇ ਅੱਜ ਮੈਂ ਸਮਝਦਾ ਅੱਜ ਅਸੀਂ ਧਾਰਮਿਕ ਪੱਖ ਨੂੰ ਲੈ ਕੇ ਲੋਕਾਂ ਦੇ ਜਜ਼ਬਾਤਾਂ ਨਾਲ ਖੇਡ ਰਹੇ ਹਾਂ, ਤੇ ਉਹ ਅਸੀਂ ਉਹਨੂੰ ਅਸੀਂ ਵੋਟਾਂ ਦੇ ਵਿੱਚ ਬਦਲ ਰਹੇ ਹਾਂ। ਤੇ ਅੱਜ ਅਸੀਂ ਨਾ ਉਹਨਾਂ ਮਹਾਨ ਦੇਸ਼ ਭਗਤਾਂ ਨੂੰ ਭੁੱਲ ਗਏ, ਲਾਲਾ ਲਾਜਪਤ ਰਾਏ, ਕਰਤਾਰ ਸਿੰਘ ਸਰਾਭਾ, ਭਗਤ ਸਿੰਘ, ਰਾਜਗੁਰੂ, ਸੁਖਦੇਵ, ਜਿਨ੍ਹਾਂ ਨੇ ਫਾਂਸੀ ਦੇ ਰੱਸੇ ਚੁੰਮੇ, ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਜੇਲ੍ਹਾਂ ਕੱਟੀਆਂ। ਤੇ ਉਹ ਵੀ ਸਮਾਂ ਸੀ ਕਿ "ਲਾਲ ਕਿਲੇ ਸੇ ਆਈ ਆਵਾਜ਼, ਢਿੱਲੋਂ, ਸਹਿਗਲ, ਸ਼ਾਹ ਨਵਾਜ਼"। ਗੁਰਬਖਸ਼ ਸਿੰਘ ਢਿੱਲੋਂ, ਸਹਿਗਲ ਤੇ ਸ਼ਾਹ ਨਵਾਜ਼, ਮਤਲਬ ਜਿਨ੍ਹਾਂ ਤਿੰਨਾਂ ਨੇ ਇਕੱਠੇ ਹੋ ਕੇ ਦੇਸ਼ ਦੀ ਆਜ਼ਾਦੀ ਲਈ ਲੜਾਈ ਲੜੀ। ਅਤੇ ਅੱਜ ਅਸੀਂ ਕਿਸ ਪਾਸੇ ਨੂੰ ਚੱਲ ਪਏ ਹਾਂ ਕਿ ਵੋਟ ਦੀ ਰਾਜਨੀਤੀ ਦੇ ਵਿੱਚ ਸਾਨੂੰ ਕੁਝ ਵੀ ਦਿਖਾਈ ਨਹੀਂ ਦੇ ਰਿਹਾ। ਅਸੀਂ ਮੰਦਰਾਂ ਦੇ ਨਾਂ ਤੇ, ਅਸੀਂ ਧਰਮ ਦੇ ਨਾਂ ਤੇ, ਅਸੀਂ ਵੋਟ ਕਿਵੇਂ ਲੈਣੀ ਆ, ਲੋਕਾਂ ਦੇ ਜਜ਼ਬਾਤਾਂ ਨਾਲ ਕਿਵੇਂ ਖੇਡਣਾ, ਅਸੀਂ ਇਹ ਹੈ, ਅਸੀਂ ਹਰ ਗੱਲ ਤੇ ਪੈਸੇ ਦੀ ਐਡਾ ਜ਼ਿਆਦਾ ਉਹ ਬੋਲਬਾਲਾ ਹੋ ਗਿਆ ਕਿ ਅਸੀਂ ਕਿਸੇ ਨੂੰ ਕੰਮ ਦੇਣ ਦੀ ਬਜਾਏ ਮੈਂ ਸਮਝਦਾ ਲੋਕਾਂ ਨੂੰ ਨਿਕੰਮੇ ਬਣਾਉਣ ਜਾ ਰਹੇ ਹਾਂ। ਤੁਸੀਂ ਇਹ ਦੇਖੋ, ਆਹ ਸਮਾਂ ਸੀ ਆ ਐਗਰੀਕਲਚਰ ਯੂਨੀਵਰਸਿਟੀ Ludhiana, ਅਸੀਂ ਉਸ ਦੇ ਨਾਲ ਬੈਠੇ ਹਾਂ, ਤਕਰੀਬਨ 1600 ਏਕੜ ਦੇ ਵਿੱਚ ਉਹ ਬਣੀ ਹੋਈ ਹੈ। ਪੰਡਿਤ ਜਵਾਹਰ ਲਾਲ ਨਹਿਰੂ ਤੇ ਪ੍ਰਤਾਪ ਸਿੰਘ ਕੈਰੋਂ ਦੀ ਦੇਣ ਹੈ। ਮੇਰੀ ਉਮਰ ਅੱਜ 67 ਸਾਲ ਹੋ ਗਈ। ਅਸੀਂ ਜਦ ਛੋਟੇ ਛੋਟੇ ਸੀ ਤਾਂ ਦੇਖਦੇ ਸੀ ਕਿ ਅੱਗ ਵੀ ਲੋਕਾਂ ਦੇ ਗੁਆਂਢੀਆਂ ਤੋਂ ਮੰਗ ਕੇ ਲਿਆਉਂਦੇ ਸੀ, ਮਾਚਿਸ ਜੋਗੀ ਵੀ ਕਪੈਸਿਟੀ ਨਹੀਂ ਸੀ। ਜਿਹੜੀ ਏਕੜ ਚੋਂ ਕਣਕ 2.5 ਕੁਆਂਟਲ ਹੁੰਦੀ ਸੀ, ਅੱਜ 25 ਕੁਆਂਟਲ ਹੁੰਦੀ ਹੈ। ਇਹਨੂੰ ਕਹਿੰਦੇ ਆ ਇੱਕ ਕ੍ਰਾਂਤੀ ਲਿਆਂਦੀ। ਇਹ ਕਿਹਦੀ ਦੇਣ ਹੈ? ਪੰਡਿਤ ਜਵਾਹਰ ਲਾਲ ਨਹਿਰੂ ਦੀ। ਉਹਨਾਂ ਨੇ ਵੱਡਾ ਭਾਖੜਾ ਡੈਮ ਬਣਾਇਆ, ਜਿਸ ਦੇ ਨਾਲ ਆ ਬਿਜਲੀ ਆਈ, ਸਨਅਤਾਂ ਚੱਲੀਆਂ, ਸਾਡੀ ਇੰਡਸਟਰੀ ਆਈ। ਤੇ ਇਹ ਕੰਮ ਵੱਡੇ ਹੁੰਦੇ ਨੇ ਕਿ ਸਮਾਜ ਨੂੰ ਵੰਡੀਆਂ ਪਾ ਕੇ ਵੋਟ ਲੈਣਾ ਵੱਡਾ ਕੰਮ ਹੁੰਦਾ ਹੈ। ਤੇ ਪੀਜੀਆਈ ਬਣਿਆ, ਅੱਜ ਵੀ ਪੀਜੀਆਈ ਜਾਂਦੇ ਆ ਕਿ ਲੋਕਾਂ ਦਾ ਸਸਤਾ ਇਲਾਜ ਤੇ ਵੱਡੇ ਪੱਧਰ ਦਾ ਇਲਾਜ ਹੁੰਦਾ। ਤੇ ਇਹ ਸਾਰੀਆਂ ਗੱਲਾਂ ਵੱਲ ਮੈਂ ਤਾਂ ਬੇਨਤੀ ਕਰੂੰਗਾ ਸਾਡੇ ਬਹੁਤ ਹੀ ਸਤਿਕਾਰਯੋਗ Punjab ਦੇ ਵਾਸੀਆਂ ਨੂੰ, ਦੇਸ਼ ਦੇ ਵਾਸੀਆਂ ਨੂੰ, ਕਿਉਂਕਿ ਤੁਹਾਡੇ ਚੈਨਲ ਦੀ ਆਵਾਜ਼ ਵੀ ਦੂਰ ਤੱਕ ਜਾਂਦੀ ਹੈ, ਕਿ ਸਾਨੂੰ ਥੋੜ੍ਹਾ ਜਿਹਾ ਸੋਚਣ ਦੀ ਲੋੜ ਹੈ, ਵਿਚਾਰਨ ਦੀ ਲੋੜ ਹੈ, ਇਹਨੂੰ ਬਹੁਤ ਬਰੀਕੀ ਨਾਲ ਸੋਚਣ ਦੀ ਲੋੜ ਹੈ ਕਿ ਦੇਸ਼ ਕਿਸ ਪਾਸੇ ਜਾ ਰਿਹਾ, ਦੇਸ਼ ਕਿਹੜੀ ਕਰਵਟ ਲੈ ਰਿਹਾ। ਅੱਜ ਮੈਨੂੰ ਯਾਦ ਹੈ ਕਿ ਮੈਂ ਲਾਲ ਬਹਾਦਰ ਸ਼ਾਸਤਰੀ, ਜਿਨ੍ਹਾਂ ਨੇ ਜਿੱਦਣ ਸਹੁੰ ਚੁੱਕਣ ਗਏ ਪ੍ਰਾਈਮ ਮਿਨਿਸਟਰ ਦੀ, ਤਾਂ ਉਹਨਾਂ ਦੇ ਕਮੀਜ਼ ਦਾ ਕਾਲਰ ਫਟਿਆ ਸੀ, ਤਾਂ ਉਹਨਾਂ ਦੀ ਵਾਈਫ ਕਹਿ ਰਹੀ ਹੈ ਕਿ ਜੀ ਕਾਲਰ ਫਟਿਆ ਤੁਹਾਡੇ ਕਮੀਜ਼ ਦਾ। ਤਾਂ ਉਹਨਾਂ ਦਾ ਜਵਾਬ ਪਤਾ ਕੀ ਸੀ? ਮੈਂ ਜਿਸ ਦੇਸ਼ ਦਾ ਪ੍ਰਾਈਮ ਮਿਨਿਸਟਰ ਬਣਨ ਜਾ ਰਿਹਾ, ਉਸ ਦੇਸ਼ ਦੇ ਵਿੱਚ ਕਰੋੜਾਂ ਲੋਕਾਂ ਦੇ ਤਨ 'ਤੇ ਕੱਪੜਾ ਹੈ ਨਹੀਂ। ਇਹ ਆ ਲੋਕਾਂ ਦਾ ਦਰਦ, ਇਹ ਆ ਸਮਾਜ ਦਾ ਦਰਦ। ਤੇ ਅਸੀਂ ਅੱਜ ਲੋਕਤੰਤਰ ਤਜਾਰਤ ਕਰ ਰਹੇ ਹਾਂ, ਵਪਾਰ ਕਰ ਰਹੇ ਹਾਂ, ਅਸੀਂ ਖਰੀਦ ਰਹੇ ਹਾਂ ਲੋਕਾਂ ਨੂੰ। ਅਸੀਂ ਉਹਨਾਂ ਜਿਹੜੇ ਉਹ ਆਜ਼ਾਦੀ ਘੁਲਾਟੀਆਂ ਨੂੰ ਭੁੱਲ ਗਏ, ਉਹਨਾਂ ਫਰੀਡਮ ਫਾਈਟਰਾਂ ਨੂੰ ਭੁੱਲ ਗਏ, ਜਿਨ੍ਹਾਂ ਨੇ ਅੱਜ ਬਾਪੂ ਗਾਂਧੀ ਨੂੰ ਭੁੱਲ ਗਏ, ਜਿਨ੍ਹਾਂ ਨੇ ਡਾਂਡੀ ਮਾਰਚ ਕੀਤਾ, ਜਿਨ੍ਹਾਂ ਨੇ ਕਿੱਡੀਆਂ ਵੱਡੀਆਂ ਕੁਰਬਾਨੀਆਂ। ਉਹ ਕਿਤੇ ਇਹ ਨਹੀਂ ਸੀ ਵੀ ਕੋਈ ਗਰੀਬ ਘਰ ਦਾ ਸੀ ਕੋਟ ਪੈਂਟ, ਜਦੋਂ ਉਹ ਵੀ ਕੋਟ ਪੈਂਟ ਬੈਰਿਸਟਰ ਪਾਸ ਸੀ ਮਹਾਤਮਾ ਗਾਂਧੀ ਜੀ। ਤੇ ਉਹ ਦੱਸਦੇ ਨੇ ਕਿ ਜਦ ਇੱਕ ਆਮ ਕਿਸੇ ਗਰੀਬ ਦੇ ਘਰ ਗਏ ਤਾਂ ਉਹ ਕਹਿਣ ਵੀ ਮੈਂ ਪਰਿਵਾਰ ਨੂੰ ਮਿਲਣਾ, ਪਰ ਉਹ ਘਰ 'ਚ ਸਾੜੀ ਇੱਕ ਸੀ, ਤੇ ਜੇ ਮਾਂ ਪਾਉਂਦੀ ਆ ਤਾਂ ਨੂੰਹ ਰਾਣੀ ਅੰਦਰ ਬੈਠਦੀ ਆ। ਤੇ ਉਹ ਘਰ ਦੇ ਹਾਲਾਤ ਦੇਖ ਕੇ ਤੇ ਉਹਨਾਂ ਨੇ ਕਿਹਾ ਕਿ ਅੱਜ ਤੋਂ ਮੈਂ ਵੀ ਲੰਗੋਟੀ ਨਾਲ ਹੀ ਆਪਣਾ ਜੀਵਨ ਬਸਰ ਕਰੂੰਗਾ। ਯਾਰ, ਕਿੱਡੀਆਂ ਨੇਤਾਵਾਂ ਦੀਆਂ ਸਾਨੂੰ ਮਿਸਾਲਾਂ ਮਿਲਦੀਆਂ ਨੇ। ਅੱਜ ਦੇ ਨੇਤਾ ਸੋਨੇ ਦੀਆਂ ਤਾਰਾਂ ਵਾਲੇ ਸੂਟ ਪਾਉਂਦੇ ਨੇ। ਅਸੀਂ ਸੋਨੇ ਦੀਆਂ ਤਾਰਾਂ ਵਾਲਿਆਂ ਦੇ ਮਗਰ ਲੱਗ ਕੇ ਦੇਸ਼ ਨੂੰ ਕਿਸ ਰਸਤੇ ਤੇ ਲਿਜਾ ਰਹੇ ਹਾਂ? ਜੇ ਅਸੀਂ ਇਸ ਗੱਲ ਨੂੰ ਨਾ ਸਮਝੇ, ਮੈਂ ਤੁਹਾਨੂੰ ਦੱਸਦਾ, ਕਿਉਂਕਿ ਅਸੀਂ ਸਾਰੇ ਹੀ ਐਸੇ ਹਾਂ, ਸਾਰਿਆਂ ਦੇ ਸੋਚ ਦੇ ਵਿੱਚ ਸਵੱਛਤਾ ਲਿਆਉਣ ਦੀ ਲੋੜ ਹੈ। ਮੈਨੂੰ ਯਾਦ ਆ ਇੱਕ ਵਾਰੀ ਮਲਕੀਤ ਸਿੰਘ ਦਾਖਾ, ਮੈਂ ਸੀ ਕੈਨੇਡਾ ਦੇ ਵਿੱਚ ਸੀ, ਇੱਕ ਬੱਚਾ ਉਹ ਫੜ ਰਿਹਾ, ਕੇਕੜਾ ਜਿਹਾ ਫੜ ਰਿਹਾ। ਉਹ ਜਦ ਉਹਨੇ ਉਹ ਕੇਕੜਾ ਕੱਢਿਆ ਉਹਨੇ ਉਹ ਤਾਰ ਲਾਈ ਹੋਈ ਸੀ ਤਾਂ ਉਹਨੇ ਉਹਨੂੰ ਸਕੇਲ ਕੱਢ ਕੇ ਨਾਪਿਆ। ਜਦ ਉਹ ਨਾਪਿਆ ਤਾਂ ਉਹ ਓਡਾ ਨਹੀਂ ਸੀ ਹੋਇਆ ਜਿੱਡਾ ਗੌਰਮੈਂਟ ਵੱਲੋਂ ਅਲਾਓ ਆ। ਉਹਨੇ ਕੱਢ ਨਾਪ ਕੇ ਫੇਰ ਪਾਣੀ ਸਿੱਟਤਾ। ਅਸੀਂ ਆਖਿਆ ਸੀ, ਯਾਰ ਤੂੰ ਪਹਿਲਾਂ ਤਾਂ ਕਿੰਨੀ ਦੇਰ ਬਾਅਦ ਕੱਢਿਆ ਤੇ ਤੂੰ ਫੇਰ ਪਾਣੀ ਸਿੱਟਤਾ। ਕਹਿੰਦਾ ਹਜੇ ਓਡਾ ਨਹੀਂ ਹੋਇਆ ਜਿੰਨਾ ਸਾਨੂੰ ਅਲਾਓ, ਅਸੀਂ ਬਾਹਰ ਕੱਢ ਸਕਦੇ ਹਾਂ। ਬਸ ਸਾਡੇ 'ਚ ਇੰਨਾ ਹੀ ਫਰਕ ਆ, ਉਹ ਜਿੱਡਾ ਵੀ ਹੋਇਆ ਹੁੰਦਾ ਅਸੀਂ ਤਾਂ ਕੱਢ ਕੇ ਖਾ ਹੀ ਲੈਣਾ ਸੀ। ਜੇ ਆਹ ਚੀਜ਼ ਸਾਡੇ ਅੰਦਰ ਆ ਜੇ, ਇਹ ਡਿਸਿਪਲਨ ਆ ਜੇ, ਸੋਚ ਆ ਜੇ, ਤੇ ਕਿਤੇ ਨਾ ਕਿਤੇ ਅਸੀਂ ਉਹਨਾਂ ਸੂਰਮਿਆਂ ਨੂੰ, ਉਹਨਾਂ ਯੋਧਿਆਂ ਨੂੰ ਯਾਦ ਕਰੀਏ ਜਿਨ੍ਹਾਂ ਨੇ ਦੇਸ਼ ਦੀ ਖਾਤਰ ਖੂਨ ਡੋਲ੍ਹਿਆ। ਉਹਨਾਂ ਨੇ ਇਸ ਲਈ ਨਹੀਂ ਸੀ ਡੋਲ੍ਹਿਆ ਕਿ ਅਸੀਂ ਬੋਤਲ ਲੈ ਕੇ ਵੋਟ ਪਾਈਏ, ਅਸੀਂ ਡੋਡੇ ਲੈ ਕੇ, ਅਸੀਂ ਹੋਰ ਨਸ਼ੇ ਲੈ ਕੇ, ਅਸੀਂ ਨੋਟਾਂ ਦੀ ਗੁੱਟੀ ਲੈ ਕੇ, ਅਸੀਂ ਕਿਸ ਪਾਸੇ ਨੂੰ ਜਾ ਰਹੇ ਹਾਂ? ਅਸੀਂ ਉਹਨਾਂ ਦੀਆਂ ਕੁਰਬਾਨੀਆਂ ਵੇਚ ਰਹੇ ਹਾਂ। ਅਸੀਂ ਉਹਨਾਂ ਮਹਾਨ ਸ਼ਹੀਦਾਂ ਨੂੰ, ਉਹਨਾਂ ਦੇ ਜਿਹੜੀ ਮਨ ਦੀ ਤੜਫ ਸੀ ਦੇਸ਼ ਦੇ ਪ੍ਰਤੀ, ਤੇ ਅੱਜ ਸਾਡੀ ਸੋਚ ਕਿੱਥੇ ਖੜ੍ਹੀ ਹੈ? ਜੇ ਸੋਚ ਦੇ ਵਿੱਚ ਤਬਦੀਲੀ ਲਿਆਵਾਂਗੇ ਤਾਂ ਦੇਸ਼ ਦੇ ਵਿੱਚ ਤਬਦੀਲੀ ਆਏਗੀ, ਤੇ ਨਹੀਂ ਤਾਂ ਇਕੱਲਾ ਰਾਹੁਲ ਗਾਂਧੀ, ਰਾਹੁਲ ਗਾਂਧੀ ਨੇ 3700 ਕਿਲੋਮੀਟਰ ਯਾਤਰਾ ਕੀਤੀ, ਸਮਾਜ ਨੂੰ ਜੋੜਨ ਦੀ ਗੱਲ ਕੀਤੀ, ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਦੀ ਗੱਲ ਕੀਤੀ। ਤੇ ਅੱਜ ਅਸੀਂ ਇਹਨਾਂ ਗੱਲਾਂ ਨੇ ਜਿਹੜੀਆਂ ਦੇਸ਼ ਨੂੰ ਇੱਕ ਕਰਦੀਆਂ, ਕਿਉਂਕਿ ਸਾਡਾ ਦੇਸ਼ ਹੈ ਅਨੇਕਾਂ ਧਰਮਾਂ, ਅਨੇਕਾਂ ਜਾਤੀਆਂ, ਅਨੇਕਾਂ ਭਾਸ਼ਾਵਾਂ, ਅਨੇਕਾਂ ਪਹਿਰਾਵਿਆਂ ਦਾ ਸਮੂਹ ਹੈ। ਇੱਥੇ ਅਨੇਕਤਾ ਵਿੱਚ ਏਕਤਾ ਭਾਰਤ ਦੀ ਪਹਿਚਾਣ ਹੈ। ਤੇ ਅੱਜ ਇਹ ਸਾਰੀਆਂ ਗੱਲਾਂ ਨੂੰ ਅਸੀਂ, ਮੈਂ ਸਮਝਦਾ ਕਿ ਜ਼ਿਹਨ ਦੇ ਵਿੱਚ ਬਿਠਾਉਣ ਦੀ ਲੋੜ ਹੈ। ਮੈਨੂੰ ਹੁਣ ਕਈਆਂ ਦੇ ਫੋਨ ਆਏ, ਯਾਰ ਤੂੰ ਕੀ ਕਰਦਾ, ਤੂੰ ਨਹਿਰੂ ਨੂੰ ਚੇਤੇ ਕਰੀ ਜਾਂਦਾ। ਦੱਸੋ, ਨਹਿਰੂ ਨੂੰ ਚੇਤੇ ਕਰਨਾ ਵੀ ਕਈਆਂ ਦੇ ਹਜਮ ਨਹੀਂ ਆ ਰਿਹਾ। ਹਾਂਜੀ, ਕਈ ਫੋਨ ਕਰੀ ਜਾਂਦੇ ਆ, ਉੱਥੇ ਜਾਣ ਦੀ ਕੀ ਲੋੜ ਆ, ਸਾਡੇ ਭਾਈ ਸਾਹਿਬ ਕਈ ਇਹੋ ਜਿਹੇ ਵੀ ਹੈਗੇ ਆ। ਮੇਰਾ ਮਤਲਬ ਅਸੀਂ ਕਿਸ ਪਾਸੇ ਨੂੰ ਸੋਚ ਜਾ ਰਹੀ ਆ ਯਾਰ, ਕੱਲੀਆਂ ਵੋਟਾਂ ਹੀ ਰਹਿ ਗਈਆਂ ਸਭ ਕੁਛ। ਵੋਟਾਂ ਤੋਂ ਬਿਨਾਂ ਵੀ ਸਮਾਜ ਹੈ। ਨਹੀਂ ਵੀ ਲੜਾਂਗੇ ਤਾਂ ਵੀ ਕੀ ਹੋ ਜੂ? ਅੱਗੇ ਵੀ ਨਹੀਂ, ਅਸੀਂ ਤਾਂ 47 ਸਾਲ ਜ਼ਿੰਦਗੀ ਦੇ ਲਾਤੇ। ਅਸੀਂ ਤਾਂ ਜੇ ਲੋੜ ਪਈ ਪਾਰਟੀ ਨੂੰ ਜਾਂ ਸਮਾਜ ਨੂੰ ਜਾਂ ਕਹਿ ਲਓ, ਤੇ ਮੈਂ ਵੀ AK-47 ਦੀਆਂ ਦੋਨੋਂ ਲੱਤਾਂ 'ਚ ਗੋਲੀਆਂ ਖਾਈ ਬੈਠਾ, ਮੈਂ ਆਪਣਾ ਪਰਿਵਾਰ ਗਵਾਈ ਬੈਠਾ, ਬਿਜ਼ਨਸ ਗਵਾਈ ਬੈਠਾ, ਸਰੀਰ ਗਵਾਈ ਬੈਠਾ, ਤੇ ਤਾਂ ਕੀ ਹੋ ਗਿਆ? ਕੋਈ ਗੱਲ ਨਹੀਂ, ਜੇ ਉਹਨਾਂ ਲੋਕਾਂ ਦੀ ਕਿਸਮਤ 'ਚ ਲਿਖਿਆ ਤਾਂ ਉਹ ਆਪਦਾ ਆਨੰਦ ਲੈਣ, ਮੈਨੂੰ ਕੋਈ ਅਨੰਤ ਹੀ ਨਹੀਂ। ਪਰ ਮੈਂ ਚਾਹੁੰਦਾ ਕਿ ਅਸੀਂ ਸਮਾਜ ਲਈ ਕੁਝ ਕਰੀਏ।
ਜੀ, ਕਿਵੇਂ ਦੇਖਦੇ ਹੋ, ਇੱਕ ਪਾਸੇ ਉਹ ਲੀਡਰ ਨੇ ਜਿਨ੍ਹਾਂ ਨੇ ਭਾਰਤ ਦੇ ਨਿਰਮਾਣ ਦੇ ਵਿੱਚ ਹਿੱਸੇਦਾਰੀ ਪਾਈ, ਇੱਕ ਪਾਸੇ ਅੱਜ ਦੇ ਲੀਡਰ ਨੇ, ਕਿੰਨਾ ਕੁ ਫਰਕ ਆ ਗਿਆ ਵਾ ਭਾਰਤੀ ਰਾਜਨੀਤੀ 'ਚ?
ਬਸ ਇਹੀ ਤੁਲਨਾ ਵੀ ਕਰਨ ਦੀ ਲੋੜ ਆ ਤੇ ਇਹ ਸੋਚਣ, ਸਮਝਣ ਤੇ ਵਿਚਾਰਨ ਦੀ ਲੋੜ ਆ। ਤੁਸੀਂ ਇੱਕ ਪਾਸੇ ਤਾਂ ਉਹ ਨੇਤਾ ਜਿਹਦਾ ਕਾਲਰ ਫਟਿਆ ਤੇ ਉਹ ਪ੍ਰਾਈਮ ਮਿਨਿਸਟਰ ਦੀ ਸਹੁੰ ਚੁੱਕਣ ਜਾ ਰਿਹਾ, ਉਹਦੀ ਵਾਈਫ ਜਦ ਉਹਨਾਂ ਨੂੰ ਮਿਲਣ ਲਈ ਗਈ ਤਾਂ ਉਹਨਾਂ ਨੂੰ, ਉਹ ਜੇਲ੍ਹ ਦੇ ਵਿੱਚ ਸੀਗੇ ਲਾਲ ਬਹਾਦਰ ਸ਼ਾਸਤਰੀ, ਤਾਂ ਉਹਨਾਂ ਨੇ ਕਿਹਾ ਕਿ ਕਿਸ ਤਰ੍ਹਾਂ ਘਰ ਦਾ ਗੁਜ਼ਾਰਾ ਚੱਲਦਾ? ਉਹ ਕਹਿੰਦੀ ਜੀ 30 ਰੁਪਈਏ ਰੋਜ਼ ਦੇ ਮਿਲਦੇ ਆ ਤੇ ਮੈਂ 5 ਬਚਾ ਲੈਂਦੀ ਹਾਂ ਤੇ 25 ਨਾਲ ਕੰਮ ਚੱਲ ਜਾਂਦਾ।
ਉਹਨੇ ਚਿੱਠੀ ਲਿਖਤੀ ਜਦੇ ਕਿ ਮੇਰੇ ਘਰ 25 ਹੀ ਦਿੱਤੇ ਜਾਣ, 30 ਦੀ ਲੋੜ ਨਹੀਂ ਹੈ, ਮੇਰਾ ਗੁਜ਼ਾਰਾ 25 ਨਾਲ ਹੀ ਚੱਲਦਾ। ਯਾਰ, ਅਜਿਹੇ ਨੇਤਾ ਕਿੱਥੋਂ ਆਉਣਗੇ? ਕਿੱਥੋਂ ਆਉਣਗੇ ਲਾਲ ਬਹਾਦਰ ਸ਼ਾਸਤਰੀ? ਕਿੱਥੋਂ ਆਉਣਗੇ ਡਾਕਟਰ ਮਨਮੋਹਨ ਸਿੰਘ? ਕਿਸ ਪਾਸੇ ਨੂੰ ਜਾ ਰਹੇ ਹਾਂ? ਮੈਨੂੰ ਯਾਦ ਹੈ, ਮੈਨੂੰ ਇੱਕ ਬੜੇ ਸੀਨੀਅਰ ਨੇਤਾ ਨੇ ਸੁਣਾਈ ਸੀ ਕਿ ਜਦ ਪੰਡਿਤ ਜਵਾਹਰ ਲਾਲ ਨਹਿਰੂ ਪ੍ਰਧਾਨ ਮੰਤਰੀ ਸਨ ਤਾਂ ਕੋਈ Punjab ਦਾ ਨੇਤਾ ਜਾ ਕੇ ਕਹਿੰਦਾ, ਜੀ ਜੇ ਹੁਣ ਚੋਣਾਂ ਹੋ ਜਾਣ ਤਾਂ ਕਾਂਗਰਸ ਜੀਤ ਜਾਏਗੀ। ਤਾਂ ਨਹਿਰੂ ਜੀ ਦਾ ਜਵਾਬ ਸੀ, "ਕਾਂਗਰਸ ਕਾ ਜੀਤਨਾ ਜ਼ਰੂਰੀ ਹੈ ਕਿਆ?" ਯਾਰ, ਕੋਈ ਪਾਰਟੀਆਂ ਨਾਲੋਂ ਉੱਤੇ ਸੋਚ ਨੂੰ ਰੱਖੀਏ, ਦੇਸ਼ ਨੂੰ ਰੱਖੀਏ, ਸਮਾਜ ਨੂੰ ਰੱਖੀਏ, ਤਦ ਹੀ ਅਸੀਂ ਲੋਕਾਂ ਨਾਲ ਕਿੰਨਾ ਕੁ ਝੂਠ ਬੋਲੀ ਚੱਲਾਂਗੇ? ਕਿੰਨਾ ਕੁ ਅੱਜ ਲੋਕਾਂ ਨੂੰ ਨੌਕਰੀਆਂ ਦੇ ਨਾਂ ਤੇ ਗੁੰਮਰਾਹ ਕਰ, ਇਹਨਾਂ ਹੱਥਾਂ ਨੂੰ ਕੰਮ ਕਿਵੇਂ ਦੇਵਾਂਗੇ ਅਸੀਂ ਉਹਨਾਂ ਲੋਕਾਂ ਨੂੰ? ਅਸੀਂ ਅੱਜ ਕਿਸਾਨੀ, ਅੱਜ 25 ਕੁਇੰਟਲ ਕਣਕ ਜਿਹੜੀ ਹੋਣ ਲੱਗੀ ਹੈ, ਨਹਿਰੂ ਜੀ ਦੀ ਦੇਣ ਹੈ। ਭਾਖੜਾ ਡੈਮ ਬਣਨਾ ਕਿੱਡੀ ਵੱਡੀ, ਜਿਹਦੇ ਨਾਲ ਹਰੀ ਕ੍ਰਾਂਤੀ ਆਈ, ਚਿੱਟੀ ਕ੍ਰਾਂਤੀ ਆਈ, ਨੀਲੀ ਕ੍ਰਾਂਤੀ ਆਈ। ਇਹ ਕ੍ਰਾਂਤੀਆਂ ਕਦੋਂ ਆਈਆਂ? ਇਹ ਆਹ ਕਿਹੜੀ ਨਸ਼ਿਆਂ ਦੀ ਕ੍ਰਾਂਤੀ ਲਿਆ ਰਹੇ ਆ? ਆਹ ਹੁਣ ਵਾਲੇ ਨਸ਼ਿਆਂ ਦੀ ਕ੍ਰਾਂਤੀ ਲਿਆ ਰਹੇ ਆ। ਹਰ ਜਿਹੜਾ ਬੰਦਾ ਆਉਂਦਾ, ਨਸ਼ਿਆਂ ਦੇ ਨਾਂ ਤੇ ਵੋਟਾਂ ਲੈ ਕੇ ਤੁਰਦਾ ਲੱਗਦਾ। ਤੁਸੀਂ ਕਿਸ ਪਾਸੇ ਨੂੰ ਸਾਡਾ ਸਮਾਜ ਜਾ ਰਿਹਾ? ਤੇ ਵੱਡੀ ਗੱਲ ਮੈਂ ਤਾਂ ਇਹ ਕਹੂੰਗਾ, ਅਸੀਂ ਸੰਤ ਸਿੰਘ ਸੇਖੋਂ ਦੀ ਵੀ ਜ਼ਮਾਨਤ ਜ਼ਬਤ ਕਰਾਉਂਦੇ ਹਾਂ, ਅਸੀਂ ਡਾਕਟਰ ਮਨਮੋਹਨ ਸਿੰਘ ਨੂੰ ਵੀ ਹਰਾਉਂਦੇ ਹਾਂ, ਅਸੀਂ ਫੂਲਨ ਦੇਵੀ ਨੂੰ ਜਿਤਾਉਂਦੇ ਹਾਂ। ਕਿਉਂਕਿ ਸਾਡੀ ਸੋਚ ਦੇ ਵਿੱਚ ਪਤਾ ਨਹੀਂ ਕੀ ਵੜਿਆ ਹੋਇਆ। ਅਸੀਂ ਬੰਦਾ ਨਹੀਂ ਦੇਖਦੇ, ਅਸੀਂ ਉਹਦੀ ਜੇਬ ਦਾ ਭਾਰ ਦੇਖਦੇ ਹਾਂ। ਤੇ ਜੇ ਅਸੀਂ ਇਹ ਆਪਦੀ ਸੋਚ ਤਬਦੀਲੀ ਨਾ ਲਿਆਂਦੀ ਤਾਂ ਸਾਡਾ ਦੇਸ਼, ਮੈਂ ਸਮਝਦਾ, ਇੱਕ ਬਹੁਤ ਗਲਤ ਰਸਤੇ ਤੇ ਜਾ ਰਿਹਾ।
ਸਮਾਗਮ ਦੇ ਬਾਰੇ ਗੱਲਬਾਤ ਕਰਦੇ ਹਾਂ। ਸਮਾਗਮ ਦੀ ਰੂਪਰੇਖਾ ਕਿਹੋ ਜਿਹੀ ਰਹੇਗੀ, ਕਿਵੇਂ ਦਾ ਰਹੇਗਾ?
ਦੇ ਵਿੱਚ ਜਿਹੜੀਆਂ ਗੱਲਾਂ ਤੁਹਾਡੇ ਨਾਲ ਕੀਤੀਆਂ, ਇਹੀ ਉੱਥੇ ਕਰਨੀਆਂ, ਕਿਉਂਕਿ ਪੰਡਿਤ ਜਵਾਹਰ ਲਾਲ ਨਹਿਰੂ, ਉਹਨਾਂ ਦੀ ਜੋ ਦੇਸ਼ ਨੂੰ ਦੇਣ ਹੈ ਹਰ ਖੇਤਰ ਦੇ ਵਿੱਚ, ਆ ਜਿਹੜੀ ਆਉਂਦਾ ਨਾ ਵੀ 5 ਸਾਲੀ ਯੋਜਨਾ ਬਣ ਗਈ, ਇਹ ਵੀ ਉਹਨਾਂ ਦੀ ਦੇਣ ਹੈ, ਜਿੱਥੇ ਉਹਨਾਂ ਨੇ ਦੇਸ਼ ਨੂੰ ਦੁਨੀਆ ਦੀ ਗੱਲਾਂ ਕੀਤੀਆਂ ਨੇ ਤੇ ਉਹਨਾਂ ਨੇ ਇੱਕ ਸ਼ਾਂਤੀ ਦਾ ਖਿੱਤਾ, ਉਹਨਾਂ ਨੇ ਇੱਕ ਆਪਣਾ ਸਾਰਾ ਕੁਝ ਦੇਸ਼ ਦੇ ਲਈ ਦੇਤਾ। ਤੇ ਯਾਰ, ਅੱਜ ਉਹਨਾਂ ਨੇਤਾ ਨੂੰ ਕਿਉਂ ਨਾ ਯਾਦ ਕਰੀਏ, ਕਿਉਂ ਨਾ ਉਹਨਾਂ ਦੀਆਂ ਗੱਲਾਂ ਕਰੀਏ? ਗੱਲਾਂ ਕਿਉਂ ਕਰਦੇ ਆ? ਸਾਡੇ ਲੋਕਾਂ ਤੇ, ਸਾਡੇ ਸਮਾਜ ਤੇ, ਸਾਡੀ ਨੌਜਵਾਨ ਪੀੜ੍ਹੀ ਤੇ ਇਹਨਾਂ ਗੱਲਾਂ ਦਾ ਅਸਰ ਹੋਵੇ, ਤਾਂ ਕਿ ਅਸੀਂ ਇੱਕ ਸਮਾਜ ਦਾ ਇੱਕ ਕਰਵਟ ਲਵੇ, ਇੱਕ ਨਵਾਂ ਅਸੀਂ ਅਧਿਆਏ ਸ਼ੁਰੂ ਕਰੀਏ, ਜਿਹਦੇ ਵਿੱਚ ਸਵੱਛਤਾ ਹੋਵੇ, ਸੱਚਾਈ ਹੋਵੇ, ਸਫਾਈ ਹੋਵੇ, ਸਪਸ਼ਟਤਾ ਹੋਵੇ। ਤੇ ਅੱਜ ਜੇ ਅਸੀਂ ਹਰ ਗੱਲ ਨੂੰ ਲਪੇਟ ਕੇ ਪੇਸ਼ ਕਰਾਂਗੇ ਤਾਂ ਕਿਤੇ ਨਾ ਕਿਤੇ ਲਪੇਟੀ ਹੋਈ ਚੀਜ਼ ਚੋਂ ਵਿੱਚੋਂ ਕੀ ਨਿਕਲਦਾ, ਉਹ ਸਾਨੂੰ ਪਤਾ ਹੀ ਆ। ਤੇ ਫਿਰ ਉਹ ਸਾਡੇ ਲਈ, ਸਾਡੇ ਸਮਾਜ ਲਈ, ਸਾਡੇ ਫਿਊਚਰ ਲਈ ਵੱਡਾ ਨੁਕਸਾਨਦੇਹ ਹੋਣਗੀਆਂ।
ਸੋ ਇਸ ਸਮਾਗਮ ਦੇ ਵਿੱਚ ਜੋ ਕਾਲਜ ਪੋਲਿਟਿਕਸ ਹੈ, ਸਟੂਡੈਂਟ ਪੋਲਿਟਿਕਸ ਹੈ, ਯੁਵਾ ਨੇਤਾ ਨੇ, ਉਹਨਾਂ ਦਾ ਕਿਸ ਤਰ੍ਹਾਂ ਦਾ ਰੋਲ ਰਹੇਗਾ?
ਮੈਂ ਤਾਂ ਦੇਖੋ ਚਾਹੁੰਦਾ ਕਿ 21 ਤਾਰੀਖ ਨੂੰ ਜੋ ਸਿਮਰਨ ਪੈਲਸ ਨਹਿਰ ਦੇ ਉੱਤੇ ਹੈ, ਲੋਹਾਰਾ ਪੁਲ ਤੇ, ਮੈਂ ਸਟੂਡੈਂਟਾਂ ਨੂੰ ਬੇਨਤੀ ਕਰਦਾ, ਸਾਡੇ ਬੱਚੇ ਆਉਣ, ਉਹ ਸੁਣਨ, ਉਹ ਪੜ੍ਹਨ। ਆਹ ਦੇਖੋ, ਮੈਂ ਇਹ ਬੁੱਕਸ ਸਪੈਸ਼ਲ ਇਹ ਮੰਗਵਾਈਆਂ ਨੇ।
ਜੀ।
ਹੈਂ ਜੀ, ਇਹ ਨਹਿਰੂ ਜੀ ਦੀਆਂ ਸਪੈਸ਼ਲ ਇਹ ਬੁੱਕਸ ਮੰਗਵਾਈਆਂ ਨੇ ਤਾਂ ਕਿ ਪਤਾ ਲੱਗੇ ਕਿ ਨਹਿਰੂ ਜੀ ਦੀ ਦੇਣ, ਤਾਂ ਕਿ ਲੋਕਾਂ ਦੀ ਜਿੰਨਾ ਕੁ ਅਸੀਂ ਕਰ ਸਕਦੇ ਹਾਂ ਤੇ ਮੈਂ ਉਹਦੇ ਲਈ ਇੱਕ ਕੋਸ਼ਿਸ਼ ਕਰਦਾ ਤੇ ਇਕੱਲੇ ਲੱਗੇ ਹੋਏ ਹਾਂ ਤੇ ਬਾਕੀ ਆ ਗੁਰਨਾਮ ਸਿੰਘ ਵਰਗੇ ਸਾਥੀ ਸਾਡੇ ਲੱਗੇ ਹੋਏ ਨੇ। ਅਸੀਂ ਸਾਰੇ ਰਲ ਮਿਲ ਕੇ ਲੱਗੇ ਹਾਂ ਕਿ ਆਓ ਆਪਾਂ ਮਿਲ ਕੇ ਇੱਕ ਵਧੀਆ ਟੀਮ ਬਣਾ ਕੇ ਇੱਕ ਅੱਗੇ ਵਧਣ ਦੀ ਕੋਸ਼ਿਸ਼ ਕਰੀਏ, ਸਮਾਜ ਦੇ ਵਿੱਚ ਚੇਂਜ ਆਵੇ, ਅੱਛੇ ਲੋਕ, ਅੱਛੀ ਸੋਚ, ਅੱਛਾ ਵਿਚਾਰ ਹੈ, ਸ਼ੁਭ ਵਿਚਾਰ, ਸ਼ੁਭ ਵਿਚਾਰ, ਸ਼ੁਭ ਵਿਹਾਰ ਹੋਣਾ ਚਾਹੀਦਾ। ਪਰ ਜਿੱਥੇ ਕਿਤੇ ਇਹ ਗੰਧਲਾਪਣ ਆਇਆ, ਉਹ ਦੇਸ਼ ਲਈ, ਸਮਾਜ ਲਈ, ਪਰਿਵਾਰਾਂ ਲਈ ਨੁਕਸਾਨਦੇਹ ਹੈ।
ਜੀ, ਸੋ ਬਿਲਕੁਲ ਸਮਾਗਮ ਜੋ ਕਿ 21 ਤਰੀਕ ਨੂੰ ਹੋਣ ਜਾ ਰਿਹਾ ਹੈ, ਜਿਸ ਦੇ ਵਿੱਚ ਪੰਡਿਤ ਜਵਾਹਰ ਲਾਲ ਨਹਿਰੂ ਜੀ ਦੇ ਬਾਰੇ, ਉਹਨਾਂ ਦੇ ਜੀਵਨ ਦੇ ਬਾਰੇ ਅਤੇ ਉਹਨਾਂ ਦੀਆਂ ਸਿੱਖਿਆਵਾਂ ਦੇ ਬਾਰੇ ਗੱਲਬਾਤ ਹੋਵੇਗੀ ਅਤੇ ਜੋ ਮੌਜੂਦਾ ਰਾਜਨੀਤੀ ਉਹਨਾਂ ਦੇ ਵਿੱਚ ਕਿੰਨੀ ਕੁ ਜ਼ਰੂਰਤ ਹੈ ਉਹਨਾਂ ਦੇ ਬੀਤੇ ਸਮੇਂ ਦੇ ਵਿੱਚ ਜੋ ਕੀਤੇ ਕੰਮਾਂ ਨੂੰ ਅੱਜ ਦੇ ਸਮੇਂ ਦੇ ਵਿੱਚ ਲੈ ਕੇ ਆਉਣ ਦੇ ਲਈ। ਸੋ ਇਸ ਸਮਾਗਮ ਦਾ ਹਿੱਸਾ ਜ਼ਰੂਰ ਬਣਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਹੋਰ ਵਧੀਆ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।